ਦੋਸਤੋ, ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਅਜਿਹਾ ਵੀ ਹੈ ਜਿੱਥੇ ਲੰਗਰ ਤਾਂ ਤਿਆਰ ਕੀਤਾ ਜਾਂਦਾ ਪਰ ਕਿਸੇ ਨੂੰ ਵੀ ਛਕਾਇਆ ਨਹੀਂ ਜਾਂਦਾ। ਇਹ ਇਕਲੌਤਾ ਗੁਰਦੁਆਰਾ ਸਾਹਿਬ ਜਿੱਥੇ ਲੰਗਰ ਛਕਣ ਦੀ ਸਖਤ ਮਨਾਹੀ ਹੈ। ਇੰਨਾ ਹੀ ਨਹੀਂ, ਭਾਵੇਂ ਕੋਈ ਵਿਆਹਿਆ ਹੋਇਆ ਜੋੜਾ ਹੀ ਕਿਉਂ ਨਾ ਹੋਵੇ, ਜੋ ਵੀ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਆਵੇਗਾ ਉਸ ਨੂੰ ਆਪਣੇ ਪਤੀ ਪਤਨੀ ਨਾਲ ਵੀ ਸਰੀਰਕ ਸੰਬੰਧ ਬਣਾਉਣ ਦੀ ਸਖਤ ਮਨਾਹੀ ਹੁੰਦੀ ਹੈ। ਇਹ ਮਨਾਹੀ ਕਿਸੇ ਕਮੇਟੀ ਜਾਂ ਫਿਰ ਕਿਸੇ ਬਾਬੇ ਨੇ ਨਹੀਂ ਕੀਤੀ ਹੋਈ, ਬਲਕਿ ਖੁਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਖਤ ਹੁਕਮ ਕੀਤੇ ਸਨ ਕਿ ਨਾ ਤਾਂ ਇਸ ਗੁਰਦੁਆਰੇ ਵਿੱਚੋਂ ਕੋਈ ਸਿੱਖ ਲੰਗਰ ਛਕੇਗਾ ਤੇ ਨਾ ਹੀ ਦਰਸ਼ਨ ਕਰਨ ਤੋਂ ਬਾਅਦ ਸਰੀਰਕ ਸੰਬੰਧ ਬਣਾਵੇਗਾ। ਇਸ ਸਭ ਦੇ ਨਾਲ ਨਾਲ ਇਸ ਗੁਰਦੁਆਰੇ ਸਾਹਿਬ ਵਿੱਚ ਇੱਕ ਐਸੀ ਲਾ ਇਲਾਜ ਬਿਮਾਰੀ ਦਾ ਇਲਾਜ ਹੁੰਦਾ ਜਿਸ ਨੂੰ ਵੱਡੇ ਵੱਡੇ ਡਾਕਟਰ ਵੀ ਮਨ੍ਹਾ ਕਰ ਦਿੰਦੇ ਹਨ, ਪਰ ਇਸ ਗੁਰਦੁਆਰਾ ਸਾਹਿਬ ਵਿੱਚ ਅੱਜ ਵੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੀਆਂ ਕਲਾਂ ਵਰਤਦੀਆਂ ਦੇਖੀਆਂ ਜਾ ਸਕਦੀਆਂ ਹਨ। ਪਰ ਕਿੱਥੇ ਹੈ ਇਹ ਗੁਰਦੁਆਰਾ ਸਾਹਿਬ ਤੇ ਕੀ ਹੈ ਇਸ ਦਾ ਅਸਲ ਇਤਿਹਾਸ ਅਤੇ ਕਿਹੜੀ ਲਾ ਇਲਾਜ ਬਿਮਾਰੀ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ, ਆਓ ਜਾਣਦੇ ਹਾਂ ਸਾਰੀ ਸੱਚਾਈ। ਪਰ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਇਤਿਹਾਸਕ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ, ਜਿਸ ਬਾਰੇ ਨੱਬੇ ਪਰਸੈਂਟ ਸਿੱਖ ਨਹੀਂ ਜਾਣਦੇ ਹੋਣਗੇ। ਦੋਸਤੋ, ਇਹ ਗੱਲ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਲੰਗਰ ਪ੍ਰਥਾ ਦਾ ਸਿੱਖ ਧਰਮ ਦੇ ਵਿੱਚ ਕੀ ਸਥਾਨ ਹੈ। ਗੁਰੂ ਸਾਹਿਬਾਨਾਂ ਨੇ ਹੁਕਮ ਕੀਤੇ ਸਨ ਕਿ ਪਹਿਲਾਂ ਪੰਗਤ ਫਿਰ ਸੰਗਤ। ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਵੀ ਪਹਿਲਾਂ ਗੁਰੂ ਘਰ ਦੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਪਿਆ ਤੇ ਫਿਰ ਹੀ ਉਹਨਾਂ ਨੂੰ ਗੁਰੂ ਨੇ ਦਰਸ਼ਨ ਦਿੱਤੇ ਸਨ। ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਦੇ ਮਨਾਂ ਅੰਦਰ ਲੰਗਰ ਦੀ ਇੱਕ ਬਹੁਤ ਵੱਡੀ ਮਹੱਤਤਾ ਹੈ, ਪਰ ਫਿਰ ਵੀ ਪੂਰੇ ਸੰਸਾਰ ਵਿੱਚੋਂ ਇਕਲੌਤਾ ਇੱਕ ਗੁਰਦੁਆਰਾ ਸਾਹਿਬ ਅਜਿਹਾ ਵੀ ਹੈ ਜਿੱਥੇ ਖੁਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਇੱਥੋਂ ਕਿਸੇ ਵੀ ਸਿੱਖ ਨੇ ਪ੍ਰਸ਼ਾਦਾ ਨਹੀਂ ਛਕਣਾ। ਇਹ ਕਿਹੜਾ ਗੁਰਦੁਆਰਾ ਹੈ ਤੇ ਇਸ ਦਾ ਅਸਲ ਇਤਿਹਾਸ ਕੀ ਹੈ ਤੇ ਇਹ ਕਿੱਥੇ ਬਣਿਆ ਹੋਇਆ, ਆਓ ਪਹਿਲਾਂ ਇਸ ਬਾਰੇ ਜਾਣਦੇ ਹਾਂ। ਦੋਸਤੋ, ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਦੇ ਘਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਵਤਾਰ ਧਾਰਿਆ ਸੀ, ਉਹ ਪੰਜ ਜੁਲਾਈ ਪੰਦਰਾਂ ਸੌ ਪਚਾਨਵੇਂ ਦਾ ਸੁਭਾਗਾ ਦਿਨ ਹੁੰਦਾ ਹੈ। ਉਸ ਦਿਨ ਅਕਾਲ ਪੁਰਖ ਤੋਂ ਇਸ ਵਡਮੁੱਲੀ ਦਾਤ ਨੂੰ ਪ੍ਰਾਪਤ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਬੜੇ ਹੀ ਪ੍ਰਸੰਨ ਹੋਏ ਤੇ ਇਸ ਤੇ ਉਹਨਾਂ ਨੇ ਇੱਕ ਨਵਾਂ ਨਗਰ ਵਸਾਉਣ ਦਾ ਉਪਰਾਲਾ ਸ਼ੁਰੂ ਕੀਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਕਰ ਕਮਲਾਂ ਦੇ ਨਾਲ ਅੰਮ੍ਰਿਤਸਰ ਤੋਂ ਥੋੜ੍ਹੀ ਦੂਰੀ ਤੇ ਤਰਨਤਾਰਨ ਸ਼ਹਿਰ ਦੀ ਨੀਂਹ ਰੱਖਦੇ ਹਨ। ਸੰਨ ਪੰਦਰਾਂ ਸੌ ਛਿਆਨਵੇਂ ਈਸਵੀ ਨੂੰ ਤਰਨਤਾਰਨ ਸਾਹਿਬ ਦੇ ਸਰੋਵਰ ਦੀ ਖੁਦਾਈ ਸ਼ੁਰੂ ਕਰਵਾਈ ਜਾਂਦੀ ਹੈ, ਜਿਸ ਤੇ ਆਸ-ਪਾਸ ਦੇ ਇਲਾਕੇ ਦੇ ਸਾਰੇ ਸਿੱਖ ਇਸ ਸਰੋਵਰ ਦੀ ਸੇਵਾ ਵਾਸਤੇ ਤਰਨਤਾਰਨ ਪਹੁੰਚਣੇ ਸ਼ੁਰੂ ਹੋ ਜਾਂਦੇ ਹਨ। ਜਿਸ ਜਗ੍ਹਾ ਗੁਰੂ ਅਰਜਨ ਦੇਵ ਜੀ ਤਰਨਤਾਰਨ ਸ਼ਹਿਰ ਵਸਾ ਰਹੇ ਸਨ, ਇਸ ਜਗ੍ਹਾ ਤੋਂ ਮਹਿਜ ਦਸ ਕਿਲੋਮੀਟਰ ਦੂਰ ਇੱਕ ਚੰਬਲ ਨਾਮ ਦਾ ਪਿੰਡ ਪੈਂਦਾ ਸੀ। ਇਸ ਪਿੰਡ ਵਿੱਚ ਇੱਕ ਸਿੱਖ ਬਾਬਾ ਸਿੱਧਸਰ ਸਾਈਂ ਜੀ ਰਹਿੰਦੇ ਸਨ, ਜੋ ਕਿ ਇੱਕ ਬੜੇ ਪੱਕੇ nitnem ਸਿੱਖ ਹੁੰਦੇ ਹਨ। ਬਾਬਾ ਸਿੱਧਸਰ ਸਾਈਂ ਜੀ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਤੇ ਰੱਬ ਦੀ ਭਗਤੀ ਵਿੱਚ ਲੀਨ ਹੋ ਜਾਂਦੇ।
ਜਦੋਂ ਇਹਨਾਂ ਬਾਬਾ ਸਿੱਧਸਰ ਸਾਈਂ ਜੀ ਨੂੰ ਗੁਰੂ ਅਰਜਨ ਦੇਵ ਜੀ ਦੇ ਤਰਨਤਾਰਨ ਸ਼ਹਿਰ ਵਸਾਉਣ ਬਾਰੇ ਪਤਾ ਚੱਲਦਾ ਏ, ਤਾਂ ਸਾਈਂ ਜੀ ਵੀ ਹਰ ਰੋਜ਼ ਆਪਣੇ ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਇੱਕ ਕਹੀ ਤੇ ਟੋਕਰਾ ਹੱਥ ਵਿੱਚ ਫੜ ਕੇ ਤਰਨਤਾਰਨ ਵੱਲ ਨੂੰ ਚੱਲ ਪੈਂਦੇ ਹਨ। ਆਪਣੇ ਪਿੰਡ ਚੱਬਲ ਤੋਂ ਲੈ ਕੇ ਤਰਨਤਾਰਨ ਪਹੁੰਚਣ ਤੱਕ ਰਾਹ ਵਿੱਚੋਂ ਉਹਨਾਂ ਨੂੰ ਜੋ ਵੀ ਕੋਈ ਸੁੱਕੀ ਲੱਕੜ, ਕੋਈ ਛਾਪਾ ਆਦਿ ਮਿਲਦਾ ਤਾਂ ਉਹ ਇਕੱਠਾ ਕਰਕੇ ਤਰਨਤਾਰਨ ਲੈ ਜਾਂਦੇ, ਤਾਂ ਕਿ ਉੱਥੇ ਸੰਗਤਾਂ ਲਈ ਤਿਆਰ ਹੁੰਦੇ ਲੰਗਰ ਦੇ ਬਾਲਣ ਦੇ ਕੰਮ ਆ ਸਕੇ। ਬਾਬਾ ਸਿੱਧਸਰ ਸਾਈਂ ਜੀ ਬਿਨਾਂ ਨਾਗੇ ਹਰ ਰੋਜ਼ ਗੁਰੂ ਘਰੋਂ ਚੱਲ ਕੇ ਤਰਨਤਾਰਨ ਸਾਹਿਬ ਦੇ ਸਰੋਵਰ ਦੀ ਸੇਵਾ ਕਰਨ ਪਹੁੰਚਦੇ ਹੁੰਦੇ ਸਨ। ਹਰ ਰੋਜ਼ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਸਨ। ਸਾਰੀ ਦਿਹਾੜੀ ਸੇਵਾ ਕਰਨ ਦੇ ਬਾਵਜੂਦ ਉਹਨਾਂ ਨੇ ਕਦੇ ਵੀ ਲੰਗਰ ਵਿੱਚੋਂ ਪ੍ਰਸ਼ਾਦਾ ਤੱਕ ਨਹੀਂ ਸੀ ਛਕਿਆ। ਇਸੇ ਦੌਰਾਨ ਇੱਕ ਦਿਨ ਸਾਰੀ ਸੰਗਤ ਸਰੋਵਰ ਦੀ ਖੁਦਾਈ ਦੀ ਸੇਵਾ ਕਰ ਰਹੀ ਹੁੰਦੀ ਹੈ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੰਗਤਾਂ ਦੇ ਕੋਲ ਖੜੇ ਹੁੰਦੇ ਹਨ। ਇੰਨੇ ਨੂੰ ਇੱਕ ਕੋਹੜ ਰੋਗ ਨਾਲ ਗ੍ਰਸਤ ਕੋਹੜੀ ਉੱਥੇ ਗੁਰੂ ਸਾਹਿਬ ਦੇ ਕੋਲ ਆਉਂਦਾ ਹੈ ਤੇ ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਪੈ ਕੇ ਫਰਿਆਦ ਕਰਦਾ ਹੈ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਨੇ ਆਪਣੇ ਪਹਿਲੇ ਜਾਮੇ ਵਿੱਚ ਗੁਰੂ ਨਾਨਕ ਦੇਵ ਦੇ ਰੂਪ ਵਿੱਚ ਕੋਹੜੀਆਂ ਦੇ ਕੋਹੜ ਦੂਰ ਕੀਤੇ ਤੇ ਤੀਜੇ ਜਾਮੇ ਵਿੱਚ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਪ੍ਰੇਮੀ ਕੋਹੜੇ ਦਾ ਕੋਹੜ ਦੂਰ ਕੀਤਾ ਤੇ ਅੱਜ ਪੰਜਵੇਂ ਜਾਮੇ ਵਿੱਚ ਮੈਂ ਤੁਹਾਡੇ ਦਰ ਤੇ ਆਇਆ ਹਾਂ, ਮੇਰੇ ਤੇ ਵੀ ਕਿਰਪਾ ਕਰੋ, ਮੈਂ ਵੀ ਜਲਦੀ ਠੀਕ ਹੋ ਜਾਵਾਂ। ਮੇਰੀ ਬੜੀ ਹੀ ਬੁਰੀ ਹਾਲਤ ਹੈ, ਇਸ ਰੋਗ ਦਾ ਦਰਦ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਮੈਨੂੰ ਤਾਂ ਸਮਾਜ ਨੇ ਵੀ ਇੱਥੋਂ ਦਰਕਾਰ ਦਿੱਤਾ ਹੈ। ਕੋਹੜੀ ਦੀ ਇਹ ਫਰਿਆਦ ਸੁਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਸਾਰੀ ਸੰਗਤ ਨੂੰ ਹੁਕਮ ਕਰਦੇ ਹਨ ਕਿ ਉਹ ਗੁਰੂ ਕਾ ਸਿੱਖ ਸਾਡੇ ਕੋਲ ਆਵੇ ਜਿਸ ਨੇ ਅੱਜ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਿਆ। ਗੁਰੂ ਦਾ ਇਹ ਹੁਕਮ ਸੁਣ ਕੇ ਸਾਰੀ ਸੰਗਤ ਚੁੱਪਚਾਪ ਉੱਥੇ ਖੜ੍ਹ ਜਾਂਦੀ ਹੈ, ਕੋਈ ਵੀ ਸਾਹਮਣੇ ਨਹੀਂ ਆਉਂਦਾ। ਗੁਰੂ ਸਾਹਿਬ ਫਿਰ ਆਵਾਜ਼ ਲਗਾਉਂਦੇ ਹਨ ਕਿ ਭਾਈ ਸਿੱਖੋ, ਉਹ ਸਿੰਘ ਅੱਗੇ ਆਵੇ ਜਿਸ ਨੇ ਅੱਜ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਿਆ। ਪਰ ਦੂਜੀ ਆਵਾਜ਼ ਤੇ ਵੀ ਕੋਈ ਸਾਹਮਣੇ ਨਹੀਂ ਆਉਂਦਾ। ਤੀਜੀ ਆਵਾਜ਼ ਫਿਰ ਗੁਰੂ ਅਰਜਨ ਦੇਵ ਜੀ ਬੋਲਦੇ ਕਿ ਭਾਈ ਸਿੱਧਸਰ ਸਾਈਂ ਜੀ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਹੀ ਬੁਲਾ ਰਹੇ ਸਾਂ। ਬਾਬਾ ਸਿੱਧਸਰ ਸਾਈਂ ਜੀ ਗੁਰੂ ਸਾਹਿਬ ਦੇ ਕੋਲ ਜਾਂਦੇ ਹਨ ਤੇ ਗੁਰੂ ਸਾਹਿਬ ਕਹਿੰਦੇ ਕਿ ਭਾਈ ਸਿੱਖਾ, ਅਸੀਂ ਤੈਨੂੰ ਕਿੰਨੀ ਵਾਰ ਬੁਲਾਇਆ ਪਰ ਤੂੰ ਸਾਹਮਣੇ ਕਿਉਂ ਨਹੀਂ ਸੀ ਆਉਂਦਾ? ਤਾਂ ਬਾਬਾ ਸਿੱਧਸਰ ਸਾਈਂ ਜੀ ਬੋਲੇ ਕਿ ਗੁਰੂ ਜੀ, ਮੈਂ ਸੋਚਿਆ ਸ਼ਾਇਦ ਕੋਈ ਹੋਰ ਸਿੱਖ ਵੀ ਹੋਵੇਗਾ ਜੋ ਲੰਗਰ ਵਿੱਚੋਂ ਪ੍ਰਸ਼ਾਦਾ ਨਾ ਛਕਦਾ ਹੋਵੇ। ਗੁਰੂ ਸਾਹਿਬ ਮੁਸਕਰਾਉਂਦੇ ਹੋਏ ਬੋਲੇ ਕਿ ਸਿੱਖ ਤਾਂ ਬਹੁਤ ਨੇ ਜੋ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਦੇ, ਪਰ ਤੇਰੇ ਵਰਗਾ ਕੋਈ nitnem ਨਹੀਂ। ਫੇਰ ਗੁਰੂ ਜੀ ਉਸ ਕੋਹੜੀ ਵੱਲ ਇਸ਼ਾਰਾ ਕਰਦੇ ਹੋਏ ਸਾਈਂ ਜੀ ਨੂੰ ਕਹਿੰਦੇ ਕਿ ਸਾਈਂ ਜੀ, ਇਸ ਕੋਹੜੀ ਨੂੰ ਗਲ ਨਾਲ ਲਾਓ, ਇਸ ਨੂੰ ਤੰਦਰੁਸਤ ਕਰੋ। ਬਾਬਾ ਸਿੱਧਸਰ ਸਾਈਂ ਜੀ ਚੁੱਪਚਾਪ ਖੜੇ ਰਹਿੰਦੇ ਹਨ। ਗੁਰੂ ਸਾਹਿਬ ਫੇਰ ਕਹਿੰਦੇ ਕਿ ਇਸ ਨੂੰ ਰਾਜੀ ਕਰੋ, ਪਰ ਸਿੱਧਸਰ ਸਾਈਂ ਜੀ ਫੇਰ ਚੁੱਪਚਾਪ ਵਿਸਰ ਭੋਲੇ ਖੜੇ ਰਹਿੰਦੇ।
ਤੀਜੀ ਵਾਰ ਫਿਰ ਗੁਰੂ ਜੀ ਆਵਾਜ਼ ਲਗਾਉਂਦੇ ਹਨ ਕਿ ਸਾਈਂ ਜੀ, ਆਪਣੇ ਗਲ ਵਿੱਚ ਪਾਏ ਪੱਲੇ ਦੇ ਨਾਲ ਇਸ ਕੋਹੜੀ ਨੂੰ ਛੁਹਾ ਕੇ ਇਸ ਦਾ ਕੋਹੜ ਦੂਰ ਕਰੋ। ਇਹ ਗੱਲ ਸੁਣ ਕੇ ਸਿੱਧਸਰ ਸਾਈਂ ਜੀ ਗੁਰੂ ਜੀ ਦੇ ਚਰਨਾਂ ਤੇ ਢਹਿ ਕੇ ਕਹਿੰਦੇ ਹਨ ਕਿ ਗੁਰੂ ਜੀ, ਸਾਡੇ ਵਿੱਚ ਐਨੀ ਕਰਾਮਾਤ ਕਿੱਥੇ, ਅਸੀਂ ਕਿਸੇ ਦਾ ਕੋਹੜ ਰੋਗ ਦੂਰ ਕਰ ਦਈਏ। ਇਸ ਗੱਲ ਦੇ ਜਵਾਬ ਵਿੱਚ ਗੁਰੂ ਅਰਜਨ ਦੇਵ ਜੀ ਮੁਸਕਰਾਉਂਦੇ ਹੋਏ ਬੋਲੇ ਕਿ ਸਾਈਂ ਜੀ, ਤੁਸੀਂ ਆਪਣੀ ਇਕੱਲੇ ਦੀ ਕੀ ਗੱਲ ਕਰਦੇ ਹੋ, ਆਉਣ ਵਾਲੇ ਸਮੇਂ ਵਿੱਚ ਤਾਂ ਤੁਹਾਡੀਆਂ ਪੂਰੀਆਂ ਪੀੜ੍ਹੀਆਂ ਦੇ ਵਿੱਚ ਇਹ ਕਰਾਮਾਤ ਵਰਤੇਗੀ। ਰਹਿੰਦੀ ਦੁਨੀਆ ਤੱਕ ਕੋਈ ਵੀ ਰੋਗੀ ਜੋ ਤੁਹਾਡੇ ਦਰ ਤੇ ਆਵੇਗਾ, ਉਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਪਰਨੇ ਦੇ ਪੱਲਿਆਂ ਨੂੰ ਛੁਹਾਉਣ ਦੇ ਨਾਲ ਹੀ ਤੰਦਰੁਸਤ ਹੋ ਜਾਇਆ ਕਰੇਗਾ। ਗੁਰੂ ਸਾਹਿਬ ਦੀ ਇਹ ਵਡਮੁੱਲੀ ਬਖਸ਼ਿਸ਼ ਪ੍ਰਾਪਤ ਕਰਕੇ ਸਿੱਧਸਰ ਸਾਈਂ ਜੀ ਆਪਣੇ ਪਰਨੇ ਦਾ ਪੱਲਾ ਉਸ ਕੋਹੜੀ ਨੂੰ ਛੁਹਾਉਂਦੇ ਹਨ ਤੇ ਫਿਰ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਕੇ ਇੱਕ ਬੇਨਤੀ ਕਰਦੇ ਹਨ ਕਿ ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਮੈਨੂੰ ਇਹ ਅਸੀਸ ਤਾਂ ਚਲੋ ਦੇ ਦਿੱਤੀ, ਹੁਣ ਰਹਿੰਦੀ ਦੁਨੀਆ ਤੱਕ ਇੱਥੇ ਕਲਾ ਵਰਤੇਗੀ, ਪਰ ਪਾਤਸ਼ਾਹ ਜੀ, ਮੈਂ ਬਹੁਤ ਗਰੀਬ ਜਿਹਾ ਸਿੱਖ ਹਾਂ। ਆਉਣ ਵਾਲੇ ਸਮੇਂ ਵਿੱਚ ਜੇ ਕਿਤੇ ਜ਼ਿਆਦਾ ਰੋਗੀ ਸਾਡੇ ਕੋਲ ਆਉਣ ਲੱਗ ਪਏ ਤਾਂ ਮੈਂ ਇੰਨਾ ਸਮਰੱਥ ਨਹੀਂ ਕਿ ਮੈਂ ਉਹਨਾਂ ਰੋਗੀਆਂ ਦੀ ਸਾਂਭ ਸੰਭਾਲ ਕਰ ਸਕਾਂ, ਉਹਨਾਂ ਨੂੰ ਕੋਈ ਪ੍ਰਸ਼ਾਦਾ ਪਾਣੀ ਛਕਾ ਸਕਾਂ। ਮੈਂ ਬਹੁਤ ਹੀ ਤੁਹਾਡਾ ਨਿਮਾਣਾ ਸਿੱਖ ਹਾਂ। ਜੇ ਕੋਈ ਰੋਗੀ ਮੇਰੇ ਘਰ ਆਇਆ ਭੁੱਖਾ ਮੁੜ ਗਿਆ ਤਾਂ ਕਿਤੇ ਮਹਾਰਾਜ ਜੀ ਤੁਹਾਡੇ ਘਰ ਨੂੰ ਲਾਜ ਨਾ ਲੱਗ ਜਾਵੇ। ਇੱਥੇ ਫੇਰ ਗੁਰੂ ਅਰਜਨ ਦੇਵ ਜੀ ਹੁਕਮ ਕਰਦੇ ਹਨ ਕਿ ਆਉਣ ਵਾਲੇ ਸਮੇਂ ਵਿੱਚ ਸਾਈਂ ਜੀ, ਜੇ ਕੋਈ ਰੋਗੀ ਤੁਹਾਡੇ ਦਰ ਤੇ ਆਵੇਗਾ ਤਾਂ ਉਹ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਆਵੇਗਾ। ਜਿਵੇਂ ਤੁਸੀਂ ਸਰੋਵਰ ਦੀ ਸੇਵਾ ਵਾਸਤੇ ਆਪਣੇ ਘਰੋਂ ਪ੍ਰਸ਼ਾਦਾ ਪਾਣੀ ਛਕ ਕੇ ਆਉਂਦੇ ਸੀ। ਜੇਕਰ ਕੋਈ ਰੋਗੀ ਤੁਹਾਡੇ ਘਰ ਦਾ ਜਾਂ ਫਿਰ ਤੁਹਾਡੇ ਪਿੰਡ ਦਾ ਜਾਂ ਤੁਹਾਡੀ ਜੂਹ ਦਾ ਪਾਣੀ ਵੀ ਪੀ ਲਵੇਗਾ ਤਾਂ ਉਸ ਤੇ ਇਹ ਕਰਾਮਾਤ ਨਹੀਂ ਵਰਤੇਗੀ, ਉਹ ਤੰਦਰੁਸਤ ਨਹੀਂ ਹੋ ਸਕੂਗਾ। ਗੁਰੂ ਅਰਜਨ ਦੇਵ ਜੀ ਦੀ ਦਿੱਤੀ ਹੋਈ ਬਖਸ਼ਿਸ਼ ਅੱਜ ਵੀ ਅਟੱਲ ਹੈ। ਅੱਜ ਵੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੰਬਲ ਦੇ ਵਿੱਚ ਬਾਬਾ ਸਿੱਧਸਰ ਸਾਈਂ ਜੀ ਦੇ ਗੁਰਦੁਆਰੇ ਦੇ ਵਿੱਚ ਉਵੇਂ ਹੀ ਕਰਾਮਾਤ ਵਰਤ ਰਹੀ ਹੈ। ਇਹੀ ਕਾਰਨ ਹੈ ਕਿ ਅੱਜ ਇਸ ਗੁਰਦੁਆਰੇ ਵਿੱਚ ਲੰਗਰ ਤਾਂ ਤਿਆਰ ਹੁੰਦਾ ਹੈ, ਪਰ ਜੇਕਰ ਕੋਈ ਚਮੜੀ ਦੇ ਰੋਗ ਤੋਂ ਬਿਮਾਰ ਹੁੰਦਾ ਜਾਂ ਕਿਸੇ ਨੂੰ ਕੋਈ ਵੀ ਤਰ੍ਹਾਂ ਦਾ ਚਮੜੀ ਦਾ ਰੋਗ ਹੁੰਦਾ ਹੈ, ਜਦੋਂ ਉਹ ਸਾਈਂ ਜੀ ਦੇ ਦਰ ਤੇ ਅਰਦਾਸ ਕਰਵਾਉਣ ਜਾਂਦਾ ਹੈ ਤਾਂ ਉਸ ਨੂੰ ਉੱਥੇ ਲੰਗਰ ਪਾਣੀ ਛਕਣ ਦੀ ਮਨਾਹੀ ਹੁੰਦੀ ਹੈ। ਬਾਕੀ ਸੰਗਤ ਤਾਂ ਲੰਗਰ ਪਾਣੀ ਛਕ ਸਕਦੀ ਹੈ, ਪਰ ਰੋਗੀ ਨੂੰ ਪਾਣੀ ਪੀਣ ਦੀ ਵੀ ਮਨਾਹੀ ਹੁੰਦੀ ਹੈ। ਲੰਗਰ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ ਵੀ ਸੈਂਕੜੇ ਰੋਗੀ ਪਿੰਡ ਚੰਬਲ ਵਿੱਚ ਬਾਬਾ ਸਿੱਧਸਰ ਸਾਈਂ ਜੀ ਦੇ ਪੱਲੇ ਨੂੰ ਛੂਹ ਕੇ ਤੰਦਰੁਸਤ ਹੋ ਰਹੇ ਹਨ। ਇੱਥੇ ਆਉਣ ਵਾਲੇ ਰੋਗੀਆਂ ਨੂੰ ਇੱਕ ਤਾਂ ਲੰਗਰ ਛਕਣ ਦੀ ਮਨਾਹੀ ਹੁੰਦੀ, ਦੂਸਰਾ ਕੁਝ ਹੋਰ ਨਿਯਮ ਵੀ ਬਣੇ ਹੋਏ ਹਨ। ਜਿਵੇਂ ਰੋਗੀ ਆਪਣੇ ਨਾਲ ਸਵਾ ਕਿਲੋ ਗੁੜ ਲੈ ਕੇ ਜਾਵੇ, ਗੁਰਦੁਆਰੇ ਵਿੱਚੋਂ ਪੱਲਾ ਛੁਆ ਕੇ ਅਤੇ ਅਰਦਾਸ ਕਰਾ ਕੇ ਉੱਥੇ ਬਾਬੇ ਤੁਹਾਨੂੰ ਗੁਰਦੁਆਰੇ ਦੀ ਇੱਕ ਮਿੱਟੀ ਦਿੰਦੇ ਹਨ, ਜਿਸ ਨੂੰ ਰੱਖ ਰੱਖਣਾ ਕਹਿੰਦੇ ਹਨ। ਇਹ ਮਿੱਟੀ ਨੂੰ ਘਰੇ ਲਿਆ ਕੇ ਪਵਿੱਤਰ ਜਗ੍ਹਾ ਤੇ ਰੱਖ ਦੇਣਾ ਹੈ ਤੇ ਹਰ ਰੋਜ਼ ਪਾਠ ਪੂਜਾ ਕਰਕੇ ਇਸ ਮਿੱਟੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਣੀ ਰੋਗ ਵਾਲੀ ਜਗ੍ਹਾ ਤੇ ਲਾਉਣਾ ਹੈ। ਜਿੰਨੇ ਦਿਨ ਉਹ ਰੱਖ ਰੱਖਣੀ ਹੁੰਦੀ ਹੈ, ਓਨੇ ਦਿਨ ਨਾ ਤਾਂ ਮਾਸ, ਮੱਛੀ, ਮੀਟ, ਸ਼ਰਾਬ, ਤੰਬਾਕੂ ਦਾ ਸੇਵਨ ਕਰਨਾ ਤੇ ਨਾ ਹੀ ਇਹਨਾਂ ਚੀਜ਼ਾਂ ਦਾ ਸੇਵਨ ਕਰਨ ਵਾਲੇ ਨਾਲ ਹੱਥ ਹੀ ਮਿਲਾਉਣਾ ਹੈ। ਨਾ ਹੀ ਓਨੇ ਦਿਨ ਕੋਈ ਸਰੀਰਕ ਸੰਬੰਧ ਭਾਵ ਗ੍ਰਹਿਸਤੀ ਨਹੀਂ ਕਰਨੀ ਹੁੰਦੀ, ਭਾਵੇਂ ਕੋਈ ਰੋਗੀ ਵਿਆਹਿਆ ਹੋਵੇ ਜਾਂ ਕੁਆਰਾ ਹੋਵੇ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਚਾਲੀ ਦਿਨਾਂ ਦੇ ਅੰਦਰ ਅੰਦਰ ਪੁਰਾਣੇ ਤੋਂ ਪੁਰਾਣਾ ਚਮੜੀ ਰੋਗ ਇੱਥੇ ਠੀਕ ਹੋ ਜਾਂਦਾ ਹੈ ਤੇ ਓਨੇ ਦਿਨ ਹੀ ਤੁਹਾਨੂੰ ਰੱਖ ਰੱਖਣੀ ਲਾਜ਼ਮੀ ਹੁੰਦੀ ਹੈ। ਬਾਕੀ ਦੀ ਬਚੀ ਉਸ ਮਿੱਟੀ ਨੂੰ ਜਲ ਪ੍ਰਵਾਹ ਕਰ ਦਿਓ। ਠੀਕ ਹੋਣ ਤੇ ਆਪਣੀ ਹੈਸੀਅਤ ਦੇ ਅਨੁਸਾਰ ਭੁੱਖਿਆਂ ਨੂੰ ਪ੍ਰਸ਼ਾਦਾ ਪਾਣੀ ਛਕਾਓ ਜਾਂ ਇੱਥੇ ਗੁਰਦੁਆਰਾ ਸਿੱਧਸਰ ਸਾਈਂ ਜੀ ਦੇ ਲੰਗਰ ਵਾਸਤੇ ਰਸਤ ਪਾਣੀ ਚੜ੍ਹਾ ਦਿਓ। ਸੋ ਦੋਸਤੋ, ਇਹ ਸੀ ਸਾਰੀ ਅਸਲ ਕਹਾਣੀ ਉਸ ਗੁਰਦੁਆਰਾ ਸਾਹਿਬ ਦੀ ਜਿੱਥੇ ਲੰਗਰ ਛਕਣ ਦੀ ਮਨਾਹੀ ਹੈ ਤੇ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਬਖਸ਼ਿਸ਼ਾਂ ਦੇ ਸਦਕਾ ਅੱਜ ਵੀ ਕੋਹੜੀਆਂ ਦੇ ਕੋਹੜ ਰੋਗ ਦੂਰ ਹੁੰਦੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ।